ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋ, ਅਲਗੋ ਕੋਠੀ ਜਿਹੜੀ ਦੋਸਤੋ ਅੱਜ ਵਿਜ਼ਿਟ ਹੈ ਆਪਣੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਦੋਸਤੋ ਖੇਮਕਰਨ ਰੋਡ ਦੇ ਉੱਪਰ ਅਲਗੋ ਕੋਠੀ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਜਗਰੂਪ ਸਿੰਘ ਦੇ ਕੋਲੇ ਆਏ ਆ ਤੇ ਪਸ਼ੂ ਜਿਹੜੇ ਦੋਸਤੋ ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਤਿੰਨ ਨਗ ਦਿਖਾ ਦਾਂਗੇ। ਮੱਝਾਂ ਝੋਟੀਆਂ ਹੋਣਗੀਆਂ ਦੋਸਤੋ, ਝੋਟੀਆਂ ਆਲਮੋਸਟ ਜਿੰਨੇ ਪਸ਼ੂ ਹੋਣਗੇ ਝੋਟੀਆਂ ਹੀ ਆ, ਕੋਈ ਪਹਿਲਣਾ ਦੂਜਣਾ ਦੂਜੇ ਸੂਬੇ ਦੇ ਵਿੱਚ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੀਆਂ। ਅੱਜ 4 ਜੁਲਾਈ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ 2 ਵਜੇ ਦੁਪਹਿਰ ਦਾ ਸਮਾਂ, ਠੀਕ ਆ। ਫਿਲਹਾਲ ਪਸ਼ੂ ਸਾਰੇ ਗੱਭਣ ਨੇ, ਤਿਆਰੀ ਦੇ ਵਿੱਚ ਆ, ਬਿਲਕੁਲ ਸੂਣ ਦਾ ਨੇੜ ਆ। ਦਿਨ ਪੁੱਛਾਂਗੇ ਵੀਰ ਜਗਰੂਪ ਦੇ ਨਾਲ ਗੱਲਬਾਤ ਕਰਕੇ ਵੀ ਕਿੰਨੇ ਕਿੰਨੇ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਤੇ ਬਾਕੀ ਆਓ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ, ਠੀਕ ਆ ਜੀ। ਤਿੱਪ ਕੇ ਵੇਖੋ ਪਸ਼ੂ ਜਿਹੜਾ ਗੱਭਣ ਆ, ਤਸੱਲੀ ਕਰਨ ਤੋਂ ਬਾਅਦ ਤੁਸੀਂ ਜਿਹੜੀ ਖਰੀਦ ਕਰ ਸਕਦੇ ਹੋ। ਆਜੋ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਡਿਟੇਲ। ਸੋ ਪਸ਼ੂ ਅੱਜ ਸਾਰੇ ਦੋਸਤੋ ਖਰੇ ਆ, ਚੰਗੇ ਆ। ਜਗਰੂਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭਰਾ?
ਠੀਕ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ, ਬਹੁਤ ਵਧੀਆ ਵੀਰ। ਤੇ ਜਗਰੂਪ ਭਾਈ, ਪਸ਼ੂ ਅੱਜ ਆਪਣੇ ਕੋਲ ਤਿੰਨ ਨਗ ਆ ਜੀ, ਠੀਕ ਆ।
ਹਾਂਜੀ, ਤਿੰਨ ਆ।
ਤੇ ਝੋਟੀਆਂ ਹੀ ਆ ਸਾਰੀਆਂ, ਹਨਾ?
ਹਾਂਜੀ, ਆਹ ਦੋ ਦੂਜੇ ਸੂਏ ਆ, ਪਰਲੀ ਪਹਿਲਣ ਆ।
ਹਾਂਜੀ, ਪਰਲੀ ਪਹਿਲਣਾ ਤੇ ਇਹ ਦੂਜੇ ਸੂਏ ਦੋਸਤੋ, ਦੋਨੋਂ ਦੂਜੇ ਸੈਕਿੰਡ ਟਾਈਮਰ ਆ, ਠੀਕ ਆ।
ਹਾਂਜੀ
ਤੇ ਬਿਲਕੁਲ ਸੂਣ ਦਾ ਨੇੜ ਆ। ਪੁੱਛਦੇ ਆ, ਸ਼ੁਰੂਆਤ ਆਪਾਂ ਜਗਰੂਪ ਬਾਈ ਇੱਧਰੋਂ ਕਰ ਲਈਏ ਹੈ।
ਹਾਂਜੀ।
ਸੋ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਵਾਰੀ ਪੂਰਾ ਬਾਡੀ ਸਟਰਕਚਰ ਜਿਹੜਾ ਤੁਸੀਂ ਆ ਦੇਖ ਲਓ, ਫੇਸ ਕੁਆਲਿਟੀ ਵੇਖ ਲਓ। ਤੇ ਸਭ ਤੋਂ ਵੱਡੀ ਅਹਿਮ ਗੱਲ ਆ ਜਿਹੜੀ ਦੋਸਤੋ, ਰੇਟ ਭਾਅ ਪੜਤਾ ਬੜਾ ਜਾਇਜ਼ ਹੋਊਗਾ। ਇੱਕ ਵਾਰੀ ਆਪਾਂ ਸਟਾਰਟਿੰਗ ਤੋਂ ਨੰਬਰ ਲੈ ਲੈਨੇ। ਜਗਰੂਪ, ਇੱਕ ਵਾਰੀ ਨੰਬਰ ਵੀਰ ਬੋਲ ਦੇ।
98781 33174।
ਠੀਕ ਹੈ ਜੀ। ਤੇ ਬਾਕੀ ਸੋ ਦੋਸਤੋ ਜਿਹੜੇ ਵੀਰ ਆਪਣੀ ਇਹ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਪਏ ਹੋ, ਸਪੋਰਟ ਕਰਦਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਜਿਹੜੇ ਵੀਰ ਨਵੇਂ ਆ, ਵੀਡੀਓ ਵੇਖ ਕੇ ਤੁਸੀਂ ਸਬਸਕ੍ਰਾਈਬ ਵਾਲਾ ਬਟਨ ਜਿਹੜਾ ਜ਼ਰੂਰ ਜਿਹੜਾ ਦੱਬ ਲਿਆ ਕਰੋ, ਪ੍ਰੈਸ ਕਰ ਲਿਆ ਕਰੋ। ਇਸੇ ਤਰ੍ਹਾਂ ਜਿਹੜੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਆ ਤੁਹਾਨੂੰ ਮਿਲ ਜਾ ਕਰਨਗੀਆਂ ਹਰ ਰੋਜ਼ ਨਵੀਆਂ ਨਵੀਆਂ। ਤੇ ਜਗਰੂਪ ਬਾਈ, ਇਹ ਦੂਜਾ ਸੂਆ, ਦੂਜਾ ਸੂਆ ਤੇ ਦਿਨ ਹਜੇ ਲੈ ਜੂ, ਹੈ ਨਾ?
ਹਾਂਜੀ ਵੀਰ ਜੀ, ਦੂਜਾ ਸੂਆ। ਦਿਨ ਲੈ ਜੂ ਵੀਰ ਜੀ, ਇਹ 4-5 ਦਿਨ ਲੈ ਜੂਗੀ।
4-5 ਦਿਨ, ਠੀਕ ਆ।
ਹਾਂਜੀ, ਤਿਆਰੀ ਜਾ।
4-5 ਦਿਨ ਜਿਹੜਾ ਦੋਸਤੋ ਸਮਾਂ ਲੈ ਜੂਗੀ। ਫੇਸ ਕੁਆਲਿਟੀ ਕਾਫੀ ਚੰਗੀ ਆ, ਮੂੰਹ ਮੱਥਾ ਤੁਸੀਂ ਵੇਖ ਲਓ ਤੇ ਬਿਲਕੁਲ ਲਵੀ ਜੀ ਝੋਟੀ ਆ। ਸੋ ਸੂਆ ਦੂਜਾ ਵੈਸੇ, ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਮੈਂ ਦੂਰ ਤੋਂ ਜ਼ਰੂਰ ਦਿਖਾ ਦਿੰਦਾ, ਸੱਜੇ ਖੱਬਿਓਂ ਤੁਹਾਨੂੰ ਇੱਕ ਵਾਰੀ ਥਣ ਦਿਖਾ ਦਿੰਦੇ ਆ ਤੇ ਗੱਲਬਾਤ ਇਸੇ ਤਰ੍ਹਾਂ ਚੱਲਦੀ ਰਹੂਗੀ। ਆਹ ਜਿਹੜੀ ਦੋਸਤੋ ਸਪੇਸ ਆ, ਆਹ ਸਾਈਜ਼ ਆ ਥਣ ਦਾ, ਉਲਟ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਪੰਜ
ਥਾਣਾ ਵਿਰਲਾ ਦੇ ਕੋਈ ਥਾਣਾ ਜੋੜ ਕੇ ਨਹੀਂ ਰੱਖਦੀ।
ਹਾਂ, ਤੇ ਵਿਰਲਾਂ ਦਾ ਮੁੱਲ ਬਹੁਤ ਜ਼ਿਆਦਾ ਬਾਈ ਜਗਰੂਪ, ਠੀਕ ਆ।
ਹਾਂਜੀ,
ਬਾਕੀ ਪਸ਼ੂ ਕਈ ਵਾਰ ਲੱਖਾਂ ਦਾ ਹੁੰਦਾ ਤੇ ਥਣ ਵਾਲੇ ਪਾਸਿਓਂ ਬਹੁਤ ਹਾਂ ਮਾਰ ਖਾ ਜਾਂਦਾ।
ਆ ਥਾਂ ਤੋਂ ਮਾਰ ਖਾ ਜਾਂਦਾ। ਜਿਹੜੇ ਮੱਝ ਦਾ ਥਾਣ ਹੀ ਚੰਗਾ, ਦੁੱਧ ਵੀ ਉਹ ਦਊਗੀ।
ਬਿਲਕੁਲ, ਜਿਹੜੇ ਪਸ਼ੂ ਕਈ ਨਾ ਨਾਲ ਜੋੜ ਕੇ ਥਣ ਰੱਖਦੇ, ਕਈ ਨਾ ਦੁੱਧ ਉਹਦੇ ਕੋਲ ਬਹੁਤ ਥੋੜਾ ਹੁੰਦਾ।
ਹਾਂਜੀ, ਥੋੜਾ ਦਾ ਡੰਗਰ ਚੋਣ ਦਾ ਸਵਾਦ ਨਹੀਂ ਆਉਂਦਾ।
ਹਾਂ, ਵਿੱਥ ਬੁੱਥ ਚੰਗੀ ਹੋਵੇ ਥਣ ਦੇ ਦੁੱਧ ਪਸ਼ੂ। ਬਿਲਕੁਲ ਜੀ।
ਤੇ ਜਗਰੂਪ ਬਾਈ 5 ਕੁ ਦਿਨ ਲੈਂਦੀ ਆ ਤੇ ਦਿਖਾ ਦਈਏ ਖੋਲ ਕੇ।
ਹਾਂਜੀ, 5 ਕੁ ਦਿਨ ਲੈਂਦੀ। ਚਲੋ।
ਸੋ 5 ਕੁ ਦਿਨ ਜਿਹੜਾ ਦੋਸਤੋ ਸਮਾਂ ਲੈ ਕੇ ਜਾਊਗੀ, ਠੀਕ ਆ। ਤੇ ਰੇਟ ਭਾਅ ਪੜਤਾ ਵੀ ਬੜਾ ਜਾਇਜ਼ ਹੋਊਗਾ ਵੀ ਇਹ, ਹਾਂ ਠੀਕ ਆ।
ਭਾਅ ਦੇ ਵੀਰ ਜੀ ਤੋਕੜਾਂ ਦਾ ਰੇਟ ਹੀ ਹੋਊਗਾ।
ਜਿਹੋ ਜਿਹਾ ਦੋਸਤੋ ਆਪਾਂ ਤੋਕੜ ਪਸ਼ੂ ਲੱਭਦੇ ਨਾ ਵੀ ਗੱਭਣ ਤੋਕੜ ਲੱਭਦੇ ਆ, ਉਹੋ ਜਿਹਾ ਮੁੱਲ ਹੋਊਗਾ ਸੱਜਰ ਝੋਟੀਆਂ ਦਾ। ਤੇ ਝੋਟੀਆਂ ਵੀ ਜਿਹੜੀਆਂ ਦੋਸਤੋ ਆਪਦੇ ਆਪ 'ਚ ਬਿਲਕੁਲ ਫੰਨੇ ਖਾਂ ਹੈ, ਚੰਗੀਆਂ ਝੋਟੀਆਂ ਨੇ, ਰਾਜੀ ਆ ਪੂਰੀਆਂ, ਕੱਦ ਕਾਠੀ ਬੇਸ਼ੱਕ ਇਹਦੀ ਦੋਸਤੋ ਮੀਡੀਅਮ ਅਕਾਊਂਟ ਤੁਸੀਂ ਕਰ ਸਕਦੇ ਹੋ, ਹਾਈਟ ਮੀਡੀਅਮ ਆ, ਰਾਜੀ ਬਾਜੀ ਆ ਪੂਰੀ, ਠੀਕ ਆ ਜੀ। ਤੇ ਪਤਲੇ ਪਿੰਡੇ ਦੀ ਆ, ਠੀਕ ਆ। ਬਾਕੀ ਬਣਾਤ ਨਾਲ ਜਿਹੜਾ ਕਾਫੀ ਚੰਗਾ, ਠੀਕ ਆ ਜੀ, ਨਾਰਮਲੀ ਆ। ਬਾਕੀ ਸੇਵਾ ਤੇ ਜਿਹੜਾ ਦੁੱਧ ਜਿਹੜਾ ਦੋਸਤੋ ਸੇਵਾ ਤੇ ਹੈ ਜੀ, ਸਿੰਗਲ ਹੱਡੀ ਦੀ ਆ।
ਸਿੰਗਲ ਹੱਡੀ ਦੀ ਉਤਰਾ ਸੰਧੂ ਸਾਹਿਬ, ਸਿੰਗਲ ਹੱਡੀ ਦੀ।
ਆਹ ਦੇਖੋ ਜੀ, ਠੀਕ ਆ। ਤੇ ਜਗਰੂਪ ਵੀਰੇ ਮੁੱਲ ਕਿੰਨਾ ਫਿਰ ਇਹਦਾ ਲੈਣ ਦੇਣ?
ਮੁੱਲ ਲੈਣ ਦੇਣ ਵੀਰ ਜੀ, ਲੋਕ ਬਾਜ਼ਾਰ ਵਾਲੇ ਵੇਖੀਏ ਤਾਂ 70 ਵੀ ਕਰੀ ਚੱਲੀ ਜਾਂਦਾ ਏਡੀਆਂ ਮੱਝਾਂ ਦਾ। ਆਪਾਂ ਨਾ 70 ਕਰਨਾ ਨਾ 65 ਕਰਨਾ, 62,000 ਦੀ ਮੱਝ ਦੇ ਦਾਂਗੇ।
ਹਾਂਜੀ, 62,000 ਦੀ।
ਹਾਂਜੀ।
ਲਓ ਜੀ, 62,000 ਦੀ ਜਿਹੜੀ ਦੋਸਤੋ ਇਹ ਝੋਟੀ ਵੀਰਾਂ ਦਾ ਦੇ ਦਾਂਗੇ, ਠੀਕ ਆ। ਬੜਾ ਜਾਇਜ਼ ਆ, ਆਂਦਾ ਵੀ 70 75 ਬਾਹਰ ਵੈਸੇ ਆਪਾਂ ਦੇਖਦੇ ਹੀ ਆ।
ਦੁੱਧ ਵੀ ਵੀਰ ਜੀ ਪਿਛਲੇ ਸੂਏ ਦੁੱਧ ਵੀ 8-9 ਕਿਲੋ ਪਹਿਲਾਂ ਨੇ ਦਿੱਤਾ, ਐਤਕੀ ਦੁੱਧ ਵੀ 9-10 ਕਿਲੋ ਦਊਗੀ।
ਠੀਕ ਆ ਜੀ। ਸੋ ਨਾਰਮਲੀ ਜਿਹੜਾ ਦੋਸਤੋ 10 ਕੁ ਲੀਟਰ ਜਿਹੜਾ ਵੀਰਾਂ ਦਾ ਦੁੱਧ ਦੇਊਗੀ, ਬਾਕੀ ਸੇਵਾ ਦਾ ਹੋ ਸਕਦਾ ਵੀ ਦੋਸਤੋ, ਠੀਕ ਆ ਜੀ। ਇਹ ਸਮੁੰਦਰ ਹੀ ਆ, ਬਾਕੀ ਪਤਾ ਨਹੀਂਗਾ ਕੋਈ ਵਧੀਆ ਚੰਗੀ ਖਾਸੀ ਸੇਵਾ ਹੋਵੇ ਤੇ 10 ਤੋਂ ਪਲੱਸ ਵੀ ਤੁਸੀਂ ਚਵਾਈ ਕਰ ਲਓਗੇ। ਬਾਕੀ ਥਣ ਥੂਣ ਵੱਲੋਂ ਪੂਰੀ ਸਫਾਈ ਆ, ਬੇਚਿੰਤ ਹੋ ਕੇ ਕੋਈ ਵੀਰ ਆਨਲਾਈਨ ਸੌਦਾ ਕਰਨਾ ਤੇ ਤੁਸੀਂ ਘਰੇ ਵਿਜ਼ਿਟ ਕਰਕੇ ਕਰਨਾ, ਆਰਾਮ ਨਾਲ ਕਰ ਸਕਦੇ ਹੋ, ਠੀਕ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਅਗਲੀ ਝੋਟੀ ਦਿਖਾਉਣੇ ਆ। ਤੇ ਜਗਰੂਪ ਭਾਈ ਇਹ ਵੀ ਪਹਿਲੇ ਨੇ ਕਿ ਦੂਜੇ?
ਇਹ ਵੀ ਦੂਜੇ ਸੂਏ।
ਦੂਜੇ ਸੂਬੇ ਦਾ, ਠੀਕ ਆ। ਝੋਟੀ ਬਣੀ ਥਣੀ ਪੂਰੀ ਆ ਦੋਸਤੋ, ਠੀਕ ਆ। ਪਿੱਠ ਪੁੱਠੇ ਦੀ ਚੰਗੀ ਆ, ਨਿੱਗਰ ਆ ਪੂਰੀ, ਤੇ ਥਣ ਦੇ ਵੀ ਪੂਰਾ ਨਿੱਗਰ ਆ, ਠੀਕ ਆ।
ਥਾਣੇ ਵਿਖਾਓ ਜੀ।
ਤੇ ਆਹ ਥਣ ਵੇਖੋ ਤੁਸੀਂ ਬਹਿਣੀ ਵਾਲੇ ਪਾਸਿਓਂ ਵੀ ਚੌਂ ਥਣਾਂ ਦਾ ਜਿਹੜਾ ਦੋਸਤੋ ਆਪਸੀ ਤਾਲਮੇਲ ਵੇਖ ਲਓ, ਆਹ ਕਰੋ ਚੈੱਕ, ਠੀਕ ਆ ਜੀ। ਸਪੇਸ ਚੰਗੀ ਆ, ਸਾਈਜ਼ ਚੰਗਾ ਥਣਾਂ ਦਾ, ਤੇ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਆਪਾਂ ਦਿਖਾਉਣੇ ਆ, ਬਿਲਕੁਲ ਕੁੰਡੀ ਚੂਰ ਆ ਵੇਖੋ, ਠੀਕ ਹੈ ਜੀ। ਛੋਟਾ ਜਿਹਾ ਸਿੰਗ ਆ ਤੇ ਮੱਥਾ ਮੁੱਥਾ ਵੇਖ ਲਓ ਪੂਰਾ ਜਿਵੇਂ ਹਨਾ ਰੂਬੀ ਕੌਣ ਹਨਾ ਜੀਪ ਵਰਗਾ ਬਿਲਕੁਲ ਜਿਹੜਾ ਮੱਥਾ ਆ ਵੇਖੋ, ਠੀਕ ਆ। ਤੇ ਝੋਟੀ ਪੂਰੀ ਸ਼ਾਹੀ ਹੈਗੀ ਆ, ਪਿੱਛੋਂ ਪੂਛ ਥੋੜ੍ਹੀ ਜਿਹੀ ਵਾਈਟ ਜ਼ਰੂਰ ਹੈਗੀ ਆ, ਓਵਰਆਲ ਜਿਹੜੀ ਦੋਸਤੋ ਬਲੈਕ ਹੀ ਆ, ਠੀਕ ਆ। ਪੁੱਠਾ ਪਾਠਾ ਬਹੁਤ ਉੱਚਾ ਲੱਗਾ। ਤੇ ਇਹ ਸੂਆ ਦੂਜਾ ਜੀ ਹੈ ਨਾ, ਦਿਨ ਜਗਰੂਪ ਕਿੰਨੇ ਕੁ ਵੀਰੇ?
ਹਾਂਜੀ, ਇਹ ਵੀ ਦੂਜਾ, ਇਹ ਵੀ 4-5 ਦਿਨ ਹੀ ਵੀਰ ਜੀ।
4-5 ਦਿਨ ਹੀ ਆ, ਠੀਕ ਆ। ਸੋ 5-5 ਦਿਨ ਹੀ ਜਿਹੜੀਆਂ ਦੋਸਤੋ ਝੋਟੀਆਂ ਲੈ ਕੇ ਜਾਂਦੀਆਂ, ਦਿਨਾਂ ਵੱਲ ਦੇਖੀਏ ਤੇ 5-5 ਕੁ ਦਿਨ ਹੀ ਲੈ ਕੇ ਜਾਂਦੀਆਂ ਨੇ। ਤੇ ਖੋਲ ਕੇ ਵੀ ਤੁਹਾਨੂੰ ਤੋੜ ਕੇ ਦਿਖਾਉਣੇ ਆ, ਸਮਝ ਆ ਜਾਊਗੀ ਬਥੇਰੀ ਗੱਲਬਾਤ। ਤੇ ਕੱਦ ਪੂਰਾ, ਠੀਕ ਆ ਜੀ। ਸੋ ਨਾਰਮਲੀ ਆਪਾਂ ਮੀਡੀਅਮ ਤੋਂ ਪਲੱਸ ਹਾਈਟ ਦੀ ਅਕਾਊਂਟ ਕਰ ਸਕਦੇ ਹਾਂ ਵੀ ਮੀਡੀਅਮ ਤੋਂ ਜਿਹੜੀ ਪਲੱਸ ਉੱਪਰ ਨੂੰ ਹਾਈਟ ਜਾਂਦੀ ਪਈ ਹੈ। ਆ ਕਰੋ ਚੈੱਕ ਜੀ, ਫੇਸ ਕੁਆਲਿਟੀ ਵੇਖੋ, ਮੂੰਹ ਮੱਥਾ ਵੇਖੋ, ਪੂਰਾ ਬਾਡੀ ਸਟਰਕਚਰ ਵੇਖੋ, ਥਣ ਲੇਵਾ ਦੇਖੋ ਜੀ।
ਬਾਕੀ ਥਣ ਥੁਣ ਦਾ ਸਾਈਜ਼ ਕਾਫੀ ਵਧੀਆ ਦੋਸਤੋ, ਠੀਕ ਆ। ਚੱਡਾ ਚੁੱਡਾ ਬਹੁਤ ਜ਼ਿਆਦਾ ਸਾਫ਼ ਆ। ਬਾਕੀ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਹੀ ਲਿਆ ਤੇ ਫਟਾਕ ਦੇ ਨੇ ਸੌਦਾ ਤੁਸੀਂ ਕਰ ਲਿਓ, ਠੀਕ ਆ ਜੀ। ਆਪਦੀ ਨਰਕ ਪਰਖ ਵੀ ਜ਼ਰੂਰੀ, ਉਹ ਵੀ ਜ਼ਰੂਰ ਕਰ ਲਿਓ।
ਵੀਰ ਜੀ, ਤਿੰਨਾਂ ਮੱਝਾਂ ਦੇ ਥਣਾਂ ਦੇ ਨਾੜ ਗੰਢ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂਜੀ, ਠੀਕ ਹੈ ਜੀ,
ਤਿੰਨਾਂ ਮੱਝਾਂ ਕੋਈ ਭਾਰ ਨਹੀਂ ਪਾਉਂਦੀ, ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ। ਮੇਨ ਵੀਰੇ ਜਗਰੂਪ ਗੱਭਣ ਪਸ਼ੂ ਦਾ ਇਹੋ ਹੀ ਹੁੰਦਾ ਵੀ ਚਲੋ ਥਣਾਂ ਦੀ ਤੇ ਭਾਰ ਪਿੱਛੇ ਦੀ ਮੁਸ਼ਕਲ ਨਾ ਹੋਵੇ।
ਹਾਂਜੀ, ਹਾਂਜੀ, ਗਰਮੀ ਕਰਕੇ ਮੁਸ਼ਕਲ ਵੀਰੇ ਪਿੱਛੇ ਦੀ ਜ਼ਿਆਦਾ ਆਉਂਦੀ ਆ।
ਬਾਕੀ ਇਹ ਤਾਂ ਮੁੱਲ ਫਿਰ
ਆਪਾਂ ਕੱਲ੍ਹ ਦੀਆਂ ਲਿਆਂਦੀਆਂ ਤੇ।
ਹਾਂ ਹਾਂ ਬਿਲਕੁਲ ਠੀਕ ਆ ਜੀ। ਫਿਲਹਾਲ ਜਿਹੜੀ ਦੋਸਤੋ ਕਿਸੇ ਤਰ੍ਹਾਂ ਦੇ ਕੋਈ ਥਣ ਦੇ ਵਿੱਚ, ਤਿੱਪਣ ਦੇ ਵਿੱਚ ਕੋਈ ਦੂਰੋਂ ਨੇੜਿਓਂ ਤੁਸੀਂ ਆ ਜਾਓ, ਇੱਥੇ ਆ ਕੇ ਨਿਰਾਸ਼ ਹੋਣਾ ਪਵੇ ਵੀ ਆਹ ਤਿੱਪਣ ਦੇ ਵਿੱਚ ਕੋਈ ਮੁਸ਼ਕਲ ਆ ਗਈ ਹੈ, ਗੰਢ ਨਾੜ ਕਿਸੇ ਤਰ੍ਹਾਂ ਦੀ ਕੋਈ ਐਕਸਟਰਾ ਕੋਈ ਚੀਜ਼, ਉਹ ਗੱਲਬਾਤ ਨਹੀਂ ਹੈਗੀ, ਠੀਕ ਆ। ਤੇ ਬਿਲਕੁਲ ਖੁੱਲ੍ਹੇ ਦਿਲ ਨਾਲ ਤੁਸੀਂ ਸੌਦਾ ਕਰ ਸਕਦੇ ਹੋ। ਤੇ ਮੁੱਲ ਇਹਦਾ ਦੱਸਿਓ ਜੀ।
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਤਾਂ 76,000 ਕਰ ਲਈਏ, ਪਰ 72,000 ਦੀ ਦੇ ਦਾਂਗੇ ਆਪਾਂ।
ਹਾਂਜੀ, 72 ਦੀ, ਠੀਕ ਆ। ਝੋਟੀ ਚੰਗੀ ਆ ਭਰਾਵੋ, 72,000 ਲੈਣ ਦੇਣਾ, ਮੁੱਲ 76,000 ਡਿਮਾਂਡ, ਕਿਉਂਕਿ ਡਿਮਾਂਡ ਇੱਕ ਵੱਖਰੀ ਚੀਜ਼ ਆ, ਰਾਹ ਜਿਹੜਾ ਮਿਲਣਾ ਜ਼ਰੂਰੀ ਹੁੰਦਾ ਵੀ ਰਾਹ ਕਿੱਥੋਂ ਕੁ ਤੱਕ ਮਿਲੇ, ਠੀਕ ਆ। ਉਹ 72,000 ਆ। ਮੌਕੇ 'ਤੇ ਮਾਨਤਾਨ ਕਰਾਉਣਾ, ਥੋੜ੍ਹਾ ਬਹੁਤਾ ਉੱਪਰ ਹੇਠਾਂ ਕਰਾਉਣਾ ਤੁਸੀਂ, ਕੋਈ ਰੱਸਾ ਛਡਾਈ ਵਾਲੀ ਗੱਲਬਾਤ ਆ, ਉਹ ਤੁਸੀਂ ਮੌਕੇ 'ਤੇ ਘਰ ਵਿਜ਼ਿਟ ਕਰਕੇ ਕਰ ਲਿਓ।
ਮਾਨ ਤਾਂ ਜ਼ਰੂਰ 150 200 ਆਪ ਖੁਸ਼ੀ ਨਾਲ ਜ਼ਰੂਰ ਕਰਾਂਗੇ।
ਠੀਕ ਆ ਜੀ, ਠੀਕ ਆ ਜਗਰੂਪ ਬਾਈ।
ਹਾਂ,
ਤੇ ਆਹ ਹਿੱਕ ਦਿਓ ਮਾੜਾ ਜਿਹਾ ਇਹਨੂੰ ਇੱਕ ਵਾਰੀ, ਆਹ ਦਿਖਾ ਦਈਏ ਜੀ ਫਿਰ। ਆਹ ਲਓ ਜੀ, ਠੀਕ ਆ। ਤੇ ਪੂਰੀ ਸਾਫ ਸੁਥਰੀ ਜਿਹੜੀ ਦੋਸਤੋ ਇਹ ਝੋਟੀ ਆ, ਕੋਈ ਸ਼ੱਕ ਨਹੀਂਗਾ, ਠੀਕ ਆ। ਕਿਸੇ ਪਾਸਿਓਂ ਕੋਈ ਪਸ਼ੂ ਖੁੰਝਿਆ ਨਹੀਂ ਹੈਗਾ ਗਾ। ਦੋਨੋਂ ਝੋਟੀਆਂ ਦਿਖਾ ਦਿੱਤੀਆਂ। ਇੱਕ ਤੀਜੇ ਨੰਬਰ ਤੇ ਇੱਕ ਹੈਵੀ ਆਰਡਰ ਕੁਆਲਿਟੀ ਵਾਲੀ ਤੇ ਬਿਲਕੁਲ ਹੈਵੀ ਬਾਡੀ weight ਦੀ, ਕੱਦ ਕਾਠਾ ਜਿਹੜਾ ਕਾਫੀ ਸੋਹਣਾ ਹੈਗਾ, ਉੱਚੇ ਕੱਦ ਕਾਠ ਦੇ ਵਿੱਚ ਇੱਕ ਤੁਹਾਨੂੰ ਝੋਟੀ ਦਿਖਾਉਣੇ ਆ। ਤੇ ਸੋ ਵਧੀਆ ਝੋਟੀ ਆ, ਠੀਕ ਆ। ਜੰਪਲ ਬੇਸ਼ੱਕ ਤੁਸੀਂ ਇਹਨੂੰ ਹਰਿਆਣੇ ਦੀ ਮੰਨ ਲਓ ਚਾਹੇ ਪੰਜਾਬ ਦੀ ਮੰਨ ਲਓ, ਪਰ ਜਿਹੜੀ ਸੀਮਨ ਆ ਉਹ ਬਾਹਰ ਦੀ ਹੈ, ਜਿਹੜੀ ਹਰਿਆਣੇ ਵਾਲਾ ਸੀਮਨ ਦੀ ਜਿਹੜੀ ਦੋਸਤੋ ਵਰਤੋਂ ਕੀਤੀ ਗਈ ਆ। ਇਹ ਝੋਟੀ ਜਿਹੜੀ ਆ ਉਸ ਸੀਮਨ ਦੇ ਵਿੱਚੋਂ ਆ। ਪੁੱਛਦੇ ਹਾਂ ਆਪਾਂ ਤੇ ਜਗਰੂਪ ਭਾਈ, ਇਹ ਝੋਟੀ ਦੀ ਕੀ ਡਿਟੇਲ ਆ?
ਇਹ ਵੀਰ ਜੀ ਪਹਿਲਾ ਸੂਆ ਝੋਟੀ ਸੂਣੀ ਇਹਦੇ, ਮੂੰਹੋਂ ਦੋਂਦੀ ਆ, ਇਹ ਕੱਲੀ ਕਹਿਣ ਵਾਲੀ ਨਹੀਂ, ਆਪਾਂ ਵਿਖਾ ਵੀ ਦਵਾਂਗੇ।
ਹਾਂ, ਅੱਛਾ ਜੀ, ਹਾਂ ਹਾਂ, ਲਓ ਜੀ, ਠੀਕ ਹੈ ਜੀ। ਦੋਂਦੀ ਹੈ ਜੀ, ਠੀਕ ਹੈ ਜੀ, ਦੋਂਦੀ ਝੋਟੀ ਆ।
ਹਾਂਜੀ, ਦੋਂਦੀ ਆ।
ਤੇ ਜਗਰੂਪ ਇਹਦਾ ਵੀਰੇ ਰਿਕਾਰਡ ਕੀ ਹੈ ਭਲਾ?
ਇਹ ਵੀਰ ਜੀ ਇਹਦਾ ਰਿਕਾਰਡ ਇਹ ਦਿਨ ਇਹਦੇ ਲੈ ਲੂ 10 12।
ਅੱਛਾ,
ਆਪ ਇਹ ਸੁਲਤਾਨ ਦੀ ਆ ਤੇ ਸੀਮਨ ਇਹਨੂੰ ਭੀਸ਼ਮ ਦਾ ਲੱਗਾ ਗਾ।
ਹਾਂਜੀ, ਭੀਸ਼ਮ ਦਾ, ਭੀਸ਼ਮ ਸੀਮਨ ਜਿਹੜਾ ਦੋਸਤੋ, ਠੀਕ ਆ, ਵੀਰਾਂ ਵਾਲੀ ਕਰਨਾਟਕਾ ਤੋਂ ਗੱਭਣ ਆ ਜਿਹੜਾ ਸੀਮਨ ਭੀਸ਼ਮ।
ਹਾਂਜੀ, ABS। ਹਾਂਜੀ, ਕਰਨਾਟਕਾ। ਇਹ ਕੱਲਾ ਵੀਰ ਜੀ ਆਖਣ ਵਾਲਾ ਨਹੀਂ ਆ ਸੁਲਤਾਨ ਦੀ ਜਾਂ ਦੂਜਾ, ਇਹ ਫੁੱਲ ਰਿਕਾਰਡ ਨਾ ਜਿੱਥੋਂ ਆਪਾਂ ਲੱਗ ਲਈ ਆ ਨਾ, ਫੁੱਲ ਰਿਕਾਰਡ ਵਿਖਾਇਆ ਨਾ ਆਪਾਂ ਨੂੰ। ਇਹ ਮਾਂ ਦਾ ਵੀ ਇਹਦਾ ਦੁੱਧ 20 ਪਲੱਸ ਵਾਲੀ ਦੀ।
ਠੀਕ ਹੈ, ਠੀਕ ਹੈ ਜੀ।
ਜਿੰਨੀਆਂ ਵੀ ਮੱਝਾਂ ਨਾ ਉਹਨਾਂ ਕੋਲ ਸਾਰੀਆਂ 20 ਪਲੱਸ ਵਾਲੀਆਂ। ਜੇ ਕੋਈ ਕਹੂਗਾ ਨਾ ਮੇਰਾ ਵੀਰ ਇੱਥੇ ਆ, ਉਹਨੂੰ ਜਾ ਕੇ ਆਪਾਂ ਵਿਖਾ ਵੀ ਲਵਾਂਗੇ, 2 ਕਿਲੋਮੀਟਰ ਤੇ ਲਾਗੇ ਹੀ ਆਪਣੇ।
ठीक है। सो किसान भाइयों, भीषम से आगे जो गब्बन है, ठीक है, गब्बन है जो वो भीषम बुल से है, कर्नाटका वीरांवाली सीमन बैंक का जो बुल है, ठीक है। आप ये दोस्तों सुल्तान बुल की जो कटड़ी है और दो दांत है। सो भाई जो पंजाब से हैं या पंजाब से बाहर हरियाणा से है वो ज़रूर देख सकते हैं, नरक परख अपनी कर सकते हैं। अच्छी झोटी है, कद काठ ਜਿਹੜਾ ਕੱਦ ਕਾਠ ਦੋਸਤੋ ਐਕਸਟਰਾ ਆਰਡੀਨਰੀ ਹੈ, ਫੁੱਲ ਬੜੀ ਹਾਈਟ ਆ, ਠੀਕ ਆ। ਤੇ ਜਗਰੂਪ ਭਾਈ ਇਹਨੂੰ ਖੋਲ ਕੇ ਦਰਸ਼ਨ ਕਰਾਈਏ। ਤੇ ਆਹ ਦੇਖੋ ਜੀ, ਠੀਕ ਆ।
ਦੁੱਧ ਵੀ ਵੀਰੇ ਪਹਿਲੇ ਸੂਏ 15 ਕਿਲੋ ਤੋਂ ਵੱਧ ਦਊਗੀ।
ਜਗਰੂਪ ਬਾਈ ਕਹਿੰਦਾ ਵੀ ਇਕੱਲੀ ਕਹਿਣ ਵਾਲੀ ਗੱਲ ਨਹੀਂ ਦੋਸਤੋ, ਪੂਰਾ ਰਿਕਾਰਡ ਹੈਗਾ, ਜਿਸ ਘਰੋਂ ਲਈ ਆ ਬੇਸ਼ੱਕ ਤੁਸੀਂ ਉਸ ਘਰੇ ਜਾ ਕੇ ਤਸੱਲੀ ਕਰ ਸਕਦੇ ਹੋ। ਇਹ ਆਪ ਸੁਲਤਾਨ ਦੀ ਬੱਚੀ ਆ। ਸੋ ਜਿਹੜੇ ਵੀਰ ਪਰਖ ਕਰਨੀ ਜਾਣਦੇ ਆ, ਮੁਰ੍ਹਾ ਦੇ ਉੱਪਰ ਜਿਨ੍ਹਾਂ ਨੇ ਵਰਕ ਕੀਤਾ, ਕੰਮ ਕਰਦੇ ਆ, ਉਹਨਾਂ ਨੂੰ ਨਾਰਮਲੀ ਜਿਹੜਾ ਪਤਾ ਲੱਗ ਜਾਊਗਾ, ਠੀਕ ਆ।
ਇੱਕ ਨਾ ਫੇਸ ਕੁਆਲਿਟੀ ਵਿਖਾਓ।
ਇੱਕ ਬਿਲਕੁਲ ਬੰਦੇ ਜਿਹੜੀ ਹਾਈਟ ਆ, ਫੁੱਲ ਵੱਡੀ ਐਕਸਟਰਾ ਆਰਡੀਨਰੀ ਜਿਹੜੀ ਦੋਸਤੋ ਹਾਈਟ ਹੈ, ਆਹ ਦੇਖੋ, ਠੀਕ ਆ ਜੀ। ਫੇਸ ਕੁਆਲਿਟੀ ਦੇਖੋ, ਸੋ ਬਾਕੀ ਰੰਗ ਢੰਗ ਪੂਰਾ ਦੇਖੋ, ਚਾਲ ਦੇਖੋ, ਢਾਲ ਦੇਖੋ। ਸੋ ਅਡਰ ਕੁਆਲਿਟੀ ਹਜੇ ਕਾਫੀ ਖੂਬਸੂਰਤ, ਦਿਨ ਹਜੇ ਜਗਰੂਪ ਹਫਤਾ ਕੱਢ ਸਕਦੀ ਆ।
ਹਾਂਜੀ, 10 ਦਿਨ ਲੈ ਜੂਗੀ।
ਠੀਕ ਹੈ ਜੀ।
ਅਜੇ ਲਿਖਤੀ ਦੇ 10 12 ਪਏ, ਇੱਕ ਦੋ ਦਿਨ ਵੱਧ ਵੀ ਸਕਦੀ।
ਸੋ ਦੋਸਤੋ ਫੁੱਲ ਵੱਡੀ ਹਾਈਟ ਆ, ਕੋਈ ਸ਼ੱਕ ਨਹੀਂ, ਠੀਕ ਆ ਜੀ। ਬਾਕੀ ਪਹਿਲੇ ਸੂਏ ਦੁੱਧ ਇਹਨੂੰ ਬਹੁਤ ਵਧੀਆ ਚੰਗਾ ਚੱਲਣਾ ਚਾਹੀਦਾ, ਕਿਉਂਕਿ ਜਿਸ ਲਾਣੇ ਘਰਾਣੇ ਤੋਂ ਜਿਸ ਬੈਕਗਰਾਉਂਡ ਚੰਗੀ ਬੈਕਗਰਾਉਂਡ ਦੀ ਆ, ਤੇ ਮਿਲਕ ਜਿਹੜਾ ਪਹਿਲੇ ਸੂਬੇ ਵਧੀਆ ਕਰਨਾ ਚਾਹੀਦਾ, ਠੀਕ ਆ।
ਪੂਛ ਵੀ ਸੰਧੂ ਸਾਹਿਬ ਖਾ ਦੋ ਬਿਲਕੁਲ ਪੋਟਾ 1.5 ਪੋਟਾ ਵਾਈਟ ਆ।
1.5 ਇੰਚ 2 ਇੰਚ ਵਾਈਟ ਜਿਹੜੀ ਪਿੱਛੋਂ ਪੂਛ, ਠੀਕ ਹੈ ਜੀ, ਇੰਚ ਕੀ ਪਿੱਛੋਂ ਵਾਈਟ ਆ। ਤੇ ਬਾਕੀ ਥਣ ਤੁਹਾਨੂੰ ਤੁਸੀਂ ਆ ਵੇਖ ਲਓ ਤਸੱਲੀ ਨਾਲ, ਠੀਕ ਹੈ ਜੀ। ਆਪਸੀ ਨਖੇੜ ਚੰਗਾ, ਬਿਲਕੁਲ ਸਾਈਜ਼ ਚੰਗਾ, ਮੁੱਠੀ ਵਾਲਾ ਥਣ ਤੇ ਹਵਾਨਾ ਹਜੇ ਹੋਰ ਦੋਸਤੋ ਬਣਾ ਲੂ ਕਿ ਦਿਨ ਹਜੇ ਪਏ ਆ, ਠੀਕ ਆ, ਕੋਈ 5-7 ਦਿਨ ਘੱਟੋ ਘੱਟ ਵੀ ਹਜੇ ਸਮਾਂ ਜਿਹੜਾ ਬਾਕੀ ਹੈ।
ਸੋ ਆਹ ਜਿਹੜੀ ਝੋਟੀ ਦੋਸਤੋ ਅੱਜ ਬਾਈ ਜਗਰੂਪ ਦੇ ਕੋਲੇ ਆ, ਬਿਲਕੁਲ ਜਿਹੜੀ ਦੋਸਤੋ ਫੁੱਲ ਬਰੀਡ ਦੇ ਵਿੱਚ ਆ, ਠੀਕ ਆ। ਮੁਰ੍ਹਾ ਦੀ ਝੋਟੀ ਆ। ਜਿਹੜੇ ਵੀਰ ਨੇ ਅੱਗੇ ਚੰਗਾ ਚੋਖਾ ਜਿਹੜਾ ਦੋਸਤੋ ਖਾਸਾ ਅੱਗੇ ਸ਼ੌਂਕ ਪੁਗਾਉਣਾ, ਉਹ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਰੇਟ ਪੜਤਾ ਪੁੱਛਦੇ ਆ ਕੀ ਡਿਮਾਂਡ ਆ, ਕਿੱਥੋਂ ਕੁ ਤੱਕ ਲੈਣ ਦੇਣ ਵਾਲੀ ਗੱਲ ਹੋਊਗੀ। ਤੇ ਜਗਰੂਪ ਬਾਈ, ਮੁੱਲ ਕਿੰਨਾ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ 1.30 ਤੇ 10,000 ਚੋਂ ਛੋਟ ਕਰ ਦਾਂਗੇ, 1.20 ਦੀ ਮੱਝ ਦੇ ਦਾਂਗੇ।
ਹਾਂਜੀ। ਅੱਛਾ, 1.20 ਦੀ ਹੋ ਜੂਗੀ।
ਹਾਂਜੀ।
ਠੀਕ ਹੈ ਜੀ, 1,20,000 ਦੀ ਦੋਸਤੋ ਇਹ ਝੋਟੀ ਜਿਹੜੀ ਆ ਹੋ ਜੂਗੀ, ਠੀਕ ਆ, ਹਾਂ ਨਾ ਜਿਹੜੀ। ਸੋ ਬਾਕੀ ਫੁੱਲ ਵੱਡੀ ਆ, ਕੋਈ ਵੀਰ ਇਹ ਤੱਕ ਕੇ ਆਇਓ, ਆਸ ਰੱਖ ਕੇ ਆਇਓ ਵੀ ਫੁੱਲ ਵੱਡੀ ਝੋਟੀ ਜਿਹੜੀ ਇੱਕ ਆਪਾਂ ਖਰੀਦਣ ਜਾ ਰਹੇ ਆ। ਤੇ ਚੰਗੇ ਬਿਲਕੁਲ ਜਿਹੜੀ ਦੋਸਤੋ ਅੱਗੇ ਨਸਲ ਵਸਲ ਵਾਲੀ ਆ, ਠੀਕ ਆ, ਤੇ ਚੰਗੇ ਪਿੱਛੋਂ ਫਾਦਰ ਮਦਰ ਰਿਕਾਰਡ ਦੀ ਆ। ਸੋ ਜਰੂਰ ਤੁਸੀਂ ਗੌਰ ਕਰ ਲਿਓ। ਫਿਲਹਾਲ ਪਸ਼ੂ ਅੱਜ ਤਿੰਨ ਦਿਖਾਤੇ ਆ ਤੁਹਾਨੂੰ, ਤਿੰਨ ਝੋਟੀਆਂ ਸੀਗੀਆਂ ਬਈ ਜਗਰੂਪ ਦੇ ਕੋਲ। ਬਿਲਕੁਲ ਛੋਟੇ ਭਾਅ ਵੀ ਹੈਗੇ ਆ, ਜਿਹੜੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਆ, ਜਿਹਨੇ ਅੱਗੇ ਹੋਰ ਵਧੀਆ ਬਰੀਡ ਦੇ ਉੱਪਰ ਕੰਮ ਕਰਨਾ, ਉਹ ਤੁਸੀਂ ਜਿਹੜੀ ਆ ਇੱਕ ਵੱਡੀ ਝੋਟੀ ਜਿਹੜੀ ਆ ਇਹ ਵੀ ਬਿਲਕੁਲ ਅਵੇਲੇਬਲ ਆ। ਤੇ ਹਾਂਜੀ, ਤੇ ਆਹ ਝੋਟੀ ਜਿਹੜੀ ਦੋਸਤੋ ਦਿਖਾਈ ਹੈ ਬਿਲਕੁਲ ਕੁੰਡੀ ਦੂਜੇ ਨੰਬਰ ਤੇ, ਇਹ ਵੀ ਝੋਟੀ ਵਧੀਆ, ਰੇਟ ਪੜਤਾ ਬਹੁਤ ਜਾਇਜ਼ ਆ। ਅੱਜ ਬਿਲਕੁਲ ਬਾਜ਼ਾਰ ਨੂੰ ਵੇਖਦੇ ਹੋਏ ਆਪਾਂ ਦੇਖੀਏ ਤਾਂ ਦੋਸਤੋ ਨਾਰਮਲੀ ਕੋਈ 50 60 65 ਤੱਕ ਤਾਂ ਤੋਕੜ ਗੱਭਣ ਮੱਝਾਂ ਵੀ ਚਲੋ ਵਿਕੀ ਜਾਂਦੀਆਂ ਨੇ, ਮਿਲਦੀਆਂ ਵੀ ਆ ਮਾਰਕੀਟ ਦੇ ਵਿੱਚ। ਇਹ ਤੁਹਾਨੂੰ ਸੱਜਰ ਜਿਹੜੀਆਂ ਝੋਟੀਆਂ ਅੱਜ ਮਿਲਣਗੀਆਂ ਬਿਲਕੁਲ।
ਇਹ ਨਾਲੇ ਵੀਰ ਜੀ ਜਿੰਨੇ ਕੁ ਮੁੱਲ ਕੀਤੇ ਆ ਨਾ, ਜਿਸ ਤਰ੍ਹਾਂ ਮੱਝ ਦਾ ਮੁੱਲ ਕੀਤਾ 62,000, ਇੱਕ 6 ਮਹੀਨੇ ਚੋ ਕੇ ਫਿਰ 40 45 ਦੀ ਮਰਜ਼ੀ ਨੂੰ ਵੇਚਦੇ।
ਹਾਂਜੀ, ਆ ਬਿਲਕੁਲ ਜੀ ਬਿਲਕੁਲ, ਨਾਲੇ ਵਾਧੇ ਬੰਦੀ ਹੈ ਜੀ, ਜਿਹੜਾ ਲੈ ਜਾਊਗਾ ਦੋ ਸੂਏ ਪੀ ਕੇ ਫਿਰ ਵੇਚੇ।
ਹਾਂਜੀ, ਵਾਧੇ ਬੰਦੀ ਅਗਲੇ ਦੋ ਸੂਏ ਪੀ ਕੇ ਫੇਰ ਇਹਨੇ ਦੇ ਵੇਚਦੇ ਨਵੀਆਂ ਮੱਝਾਂ। ਤੇ ਜੇ ਲੈ ਹੀ ਆਪਾਂ ਖੋਲਾ ਲਿਆ ਪਹਿਲਾਂ ਹੀ ਤੇ ਉਹਨੂੰ ਵੇਚਾਂਗੇ ਕਿੱਥੇ ਬਾਅਦ ਚ।
ਬਿਲਕੁਲ ਨਵੀਆਂ ਏ। ਬਿਲਕੁਲ ਬਿਲਕੁਲ। ਤੇ ਇਹ ਜਿਹੜੀਆਂ ਦੋਸਤੋ ਨਵੀਆਂ ਝੋਟੀਆਂ ਨੇ ਬਿਲਕੁਲ। ਸੋ ਕਈ ਵਾਰ ਪਸ਼ੂ ਆਪਾਂ ਵੱਡਾ ਪਸ਼ੂ ਲੈ ਲੈਂਦੇ ਹਾਂ, ਛੇਵੇਂ ਸੱਤਵੇਂ ਸੂਏ ਆ ਉਹ ਲੈ ਲੈਂਦੇ ਆ, ਰੇਟ ਆਪਾਂ ਨੂੰ ਉਹੀ ਭਰਨਾ ਪੈਂਦਾ। ਫਿਲਹਾਲ ਇਹ ਤੁਸੀਂ ਦੋ ਦੋ ਤਿੰਨ ਤਿੰਨ ਸੂਏ ਪੀ ਕੇ ਵੀ ਨੋਰਮਲ ਪਸ਼ੂ ਆ ਬਾਅਦ ਚ ਸੇਲ ਕਰ ਸਕਦੇ ਹੋ। ਬਿਲਕੁਲ ਜਿਹੜਾ ਦੋਸਤੋ ਵਾਧੇ ਬੰਦੀਆਂ ਨੇ। ਤੇ ਨੰਬਰ ਜਗਰੂਪ ਬੋਲੀਏ ਆਪਣੇ ਵੀਰ ਇੱਕ ਵਾਰੀ ਫਿਰ।
ਵੀਰ ਜੀ ਮੋਬਾਈਲ ਨੰਬਰ 98781 33174, ਇੱਕ ਹੋਰ ਨੰਬਰ 84376 34902।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਜਗਰੂਪ ਸਿੰਘ, ਪਿੰਡ ਅਲਗੋਂ ਕੋਠੀ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।